PTC news ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਜੇਕਰ ਤੁਸੀਂ ਕਿਤੇ ਆਣ ਜਾਣ ਵੇਲੇ ਗੂਗਲ ਮੈਪ ਦਾ ਸਹਾਰਾ ਨਹੀਂ ਲੈਂਦੇ ਔਰ ਤੁਹਾਨੂੰ ਮੰਨ ਲਓ ਰਸਤਾ ਵੀ ਨਹੀਂ ਪਤਾ, ਤਾਂ ਹੋ ਸਕਦਾ ਹੈ ਕਿ ਤੁਸੀਂ ਰਸਤਾ ਭਟਕ ਜਾਓ, ਪਰ ਭਟਕੇ ਹੋਏ ਰਸਤੇ ਤੋਂ ਵਾਪਸ ਆਣਾ ਬੜਾ ਸੌਖਾ ਹੈ। ਪਰ ਜੇਕਰ ਤੁਸੀਂ ਅੰਨ੍ਹੇਵਾਹ ਗੂਗਲ ਮੈਪ ਦੇ ਉੱਤੇ ਹੀ ਆਪਣਾ ਪੂਰਾ ਧਿਆਨ ਲਗਾ ਦਿੱਤਾ ਔਰ ਤੁਸੀਂ ਹੋਰ ਆਲੇ ਦੁਆਲੇ ਕਿਤੋਂ ਕੋਈ ਰਸਤਾ ਨਹੀਂ ਪੁੱਛਦੇ, ਨਾ ਹੀ ਤੁਹਾਨੂੰ ਪਤਾ ਹੈ, ਤਾਂ ਇਹ ਤੁਹਾਡੀ ਜ਼ਿੰਦਗੀ ਤੇ ਵੀ ਭਾਰਾ ਪੈ ਸਕਦਾ, ਕਿਉਂਕਿ ਇੱਕ ਐਸੀ ਹੀ ਘਟਨਾ ਭਾਰਤ ਵਿੱਚ ਹੋਈ ਹੈ, ਭਾਰਤ ਦੇ ਉੱਤਰ ਪ੍ਰਦੇਸ਼ ਰਾਜ ਦੇ ਵਿੱਚ ਹੋਈ ਹੈ। ਤਿੰਨ ਦੋਸਤ ਸੀਗੇ, ਟੈਕਸੀ ਦੇ ਵਿੱਚ ਜਾ ਰਹੇ ਸੀ, ਕਿਸੇ ਵਿਆਹ ਸਮਾਗਮ ਦੇ ਵਿੱਚ ਜਾ ਰਹੇ ਸੀ, ਲੇਕਿਨ ਉਹਨਾਂ ਦਾ ਭਿਆਨਕ ਹਾਦਸਾ ਹੋ ਗਿਆ ਕਿਉਂਕਿ ਉਹ ਗੂਗਲ ਮੈਪ ਦੇ ਸਹਾਰੇ ਚੱਲ ਰਹੇ ਸੀ। ਜਿਸ ਥਾਂ ਦੇ ਉੱਤੇ ਉਹਨਾਂ ਨੇ ਜਾਣਾ ਸੀ ਤਾਂ ਉਹਨਾਂ ਨੇ ਗੂਗਲ ਮੈਪ ਤੇ ਖੋਲ੍ਹਿਆ ਤੇ ਉਹਦੀ ਲੋਕੇਸ਼ਨ ਲਗਾਈ ਤੇ ਬਸ ਲੋਕੇਸ਼ਨ ਨੂੰ ਦੇਖਦੇ ਹੋਏ ਅੱਗੇ ਵੱਧਦੇ ਗਏ। ਬੰਦਾਯੂ ਬਰੇਲੀ ਜ਼ਿਲ੍ਹੇ ਦੇ ਵਿੱਚ ਇਹ ਜੋ ਬਾਰਡਰ ਏਰੀਆ ਪੈਂਦਾ ਹੈ ਉੱਤਰ ਪ੍ਰਦੇਸ਼ ਦਾ, ਬੰਦਾਯੂ ਤੇ ਬਰੇਲੀ ਜ਼ਿਲ੍ਹੇ ਦਾ, ਉੱਥੇ ਇਹ ਹੈ ਹਾਦਸਾ ਹੋਇਆ। ਹਾਦਸੇ ਦੇ ਵਿੱਚ ਕਾਰ ਸਵਾਰ ਜੋ ਨੌਜਵਾਨ ਨੇ ਉਹ ਜਾ ਰਹੇ ਹੁੰਦੇ ਨੇ, ਗੂਗਲ ਮੈਪ ਲਗਾਇਆ ਹੁੰਦਾ ਹੈ ਤੇ ਗੂਗਲ ਮੈਪ ਉਹਨਾਂ ਨੂੰ ਰਸਤਾ ਦਿਖਾਉਂਦਾ ਹੈ ਇੱਕ ਪੁਲ ਦੇ ਉੱਤੋਂ ਲੰਘਣ ਦਾ, ਔਰ ਜਿਵੇਂ ਹੀ ਕਾਰ ਉਸ ਪੁਲ ਦੇ ਉੱਤੇ ਜਾ ਰਹੀ ਹੁੰਦੀ ਹੈ, ਅੱਗੇ ਜਾ ਕੇ ਉਹ ਪੁਲ ਹੀ ਖਤਮ ਹੋ ਜਾਂਦਾ ਹੈ। ਤਾਂ ਤੁਸੀਂ ਸੋਚ ਸਕਦੇ ਹੋ ਕਿੰਨਾ ਭਿਆਨਕ ਮੰਜ਼ਰ ਹੋਇਆ ਹੋਵੇਗਾ, ਉਸ ਵੇਲੇ ਕੀ ਹਾਲਾਤ ਹੋਏ ਹੋਣਗੇ। ਰਾਤ ਦਾ ਹਨੇਰਾ ਸੀ, ਕਾਰ ਪੂਰੀ ਫੁੱਲ ਸਪੀਡ ਦੇ ਵਿੱਚ ਪੁਲ ਦੇ ਉੱਤੇ ਜਾ ਰਹੀ ਸੀ, ਧਿਆਨ ਸੀ ਗੂਗਲ ਮੈਪ ਦੇ ਉੱਤੇ, ਕਿਉਂਕਿ ਗੂਗਲ ਮੈਪ ਕਹਿ ਰਿਹਾ ਸੀ ਕਿ ਸਿੱਧਾ ਚੱਲਦੇ ਜਾਓ ਤੇ ਉਹ ਨੌਜਵਾਨ ਵੀ ਕਾਰ ਨੂੰ ਸਿੱਧਾ ਦੌੜਾਉਂਦੇ ਜਾ ਰਹੇ ਸੀ। ਪਰ ਅਚਾਨਕ ਅੱਗੇ ਜਾ ਕੇ ਪੁਲ ਹੀ ਖਤਮ ਹੋ ਜਾਂਦਾ ਔਰ ਪੁਲ ਦੇ ਉੱਤੋਂ ਕਾਰ ਕਰੀਬ 25 ਫੁੱਟ ਡੂੰਘੀ ਰਾਮਗੰਗਾ ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਤੇ ਜਿੱਥੇ ਕਾਰ ਡਿੱਗੀ ਹੈ ਉੱਥੇ ਪਾਣੀ ਨਹੀਂ ਹੁੰਦਾ, ਪਾਣੀ ਦਾ ਪੱਧਰ ਬਿਲਕੁਲ ਹੀ ਜ਼ੀਰੋ ਹੁੰਦਾ। ਆਲੇ ਦੁਆਲੇ ਥੋੜਾ ਬਹੁਤਾ ਪਾਣੀ ਜ਼ਰੂਰ ਦਰਿਆ 'ਚ ਹੁੰਦਾ ਹੈ, ਲੇਕਿਨ ਪੁਲ ਦੇ ਉੱਤੋਂ ਜਿੱਥੋਂ 25 ਫੁੱਟ ਡੂੰਘੀ ਕਾਰ ਡਿੱਗਦੀ ਹੈ ਉੱਥੇ ਬਿਲਕੁਲ ਵੀ ਪਾਣੀ ਨਹੀਂ ਹੁੰਦਾ ਤੇ ਰਾਤ ਦਾ ਹਨੇਰਾ ਹੁੰਦਾ ਹੈ। ਤੇ ਜਦੋਂ ਐਕਸੀਡੈਂਟ ਹੁੰਦਾ, ਕਾਰ ਵੀ ਪੂਰੇ ਤਰੀਕੇ ਨਾਲ ਚਕਨਾਚੂਰ ਹੋ ਜਾਂਦੀ ਹੈ, ਲੱਤਾਂ ਬਾਹਾਂ ਨੌਜਵਾਨਾਂ ਦੀਆਂ ਵੀ ਟੁੱਟ ਜਾਂਦੀਆਂ ਨੇ। ਲੇਕਿਨ ਪਤਾ ਚੱਲਦਾ ਦਿਨ ਚੜ੍ਹਦੇ, ਜਦੋਂ ਪਿੰਡ ਵਾਸੀ ਉਸ ਰਾਹ ਦੇ ਵਿੱਚੋਂ ਜਾ ਰਹੇ ਹੁੰਦੇ ਨੇ ਤਾਂ ਦੇਖਦੇ ਨੇ ਕਿ ਪੁਲ ਦੇ ਕੋਲ ਇੱਕ ਕਾਰ ਕੀ ਕਰ ਰਹੀ ਹੈ ਤੇ ਉਸ ਕਾਰ ਤੱਕ ਜਾਣ ਦਾ ਤਾਂ ਕੋਈ ਰਸਤਾ ਵੀ ਨਹੀਂ ਸੀ। ਤਾਂ ਬਾਅਦ ਵਿੱਚ ਪਤਾ ਚੱਲਦਾ ਹੈ ਕਿ ਪੁਲ ਦੇ ਉੱਤੇ ਕਾਰ ਗਲਤੀ ਨਾਲ ਆ ਗਈ ਸੀ ਔਰ ਅੱਗੇ ਜਾਂਦੇ ਜਾਂਦੀ ਇਹ ਪੁਲ ਦੇ ਉੱਤੋਂ ਥੱਲੇ ਡਿੱਗ ਪੈਂਦੀ ਹੈ। ਤੇ ਤੁਹਾਨੂੰ ਉਹੀ ਅਸੀਂ ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਦੇਖ ਲਓ ਔਰ ਕਿੰਨਾ ਭਿਆਨਕ ਮੰਜ਼ਰ ਹੋਵੇਗਾ। ਹੋ ਸਕਦਾ ਹੈ ਉਹ ਤਿੰਨੇ ਨੌਜਵਾਨ ਪੂਰੀ ਰਾਤ ਤੜਪਦੇ ਰਹੇ ਹੋਣ, ਚੀਕ ਚਿਹਾੜਾ ਉਹਨਾਂ ਨੇ ਮਚਾਇਆ ਹੋਵੇ, ਲੇਕਿਨ ਉਹਨਾਂ ਦੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਸੀ, ਕਿਉਂਕਿ ਉਹਨਾਂ ਨੇ ਪੂਰੀ ਦੀ ਪੂਰੀ ਜੋ ਆਪਣਾ ਧਿਆਨ ਸੀ ਗੂਗਲ ਮੈਪ ਦੇ ਉੱਤੇ ਹੀ ਆਪਣਾ ਭਰੋਸਾ ਔਰ ਧਿਆਨ ਜਤਾਇਆ ਹੋਇਆ ਸੀ ਤੇ ਉਹੀ ਗੂਗਲ ਮੈਪ ਉਹਨਾਂ ਦੀ ਜ਼ਿੰਦਗੀ ਹੀ ਖਾ ਗਿਆ। ਤੇ ਇਸ ਕਰਕੇ ਅਸੀਂ ਤੁਹਾਨੂੰ ਵੀ ਅਵੇਅਰ ਕਰ ਰਹੇ ਹਾਂ ਕਿ ਜੇਕਰ ਤੁਸੀਂ ਕਿਤੇ ਜਗ੍ਹਾ ਤੇ ਆਉਂਦੇ ਜਾਂਦੇ ਹੋ ਤਾਂ ਕੁਝ ਆਪਣਾ ਵੀ ਕਾਮਨ ਸੈਂਸ ਇਸਤੇਮਾਲ ਸਭ ਨੂੰ ਕਰਨੀ ਚਾਹੀਦੀ ਹੈ। ਜੇਕਰ ਰਸਤਾ ਨਹੀਂ ਪਤਾ ਚੱਲਦਾ ਤੇ 2 ਮਿੰਟ ਖੜ ਕੇ ਲੋਕਾਂ ਤੋਂ ਪਤਾ ਕਰ ਲੈਣਾ ਚਾਹੀਦਾ ਹੈ, ਕਿਉਂਕਿ ਜੇਕਰ ਲੋਕ ਔਰ ਜਾਂ ਫਿਰ ਤੁਸੀਂ ਮੈਂ ਕੋਈ ਵੀ ਜਾਣੇ ਜਿਹੜੇ ਕਿ ਆਪਾਂ ਖਬਰ ਦੇਖ ਰਹੇ ਹਾਂ, ਜੇਕਰ ਅਸੀਂ ਅੱਖਾਂ ਬੰਦ ਕਰਕੇ ਸਿਰਫ ਔਰ ਸਿਰਫ ਭਰੋਸਾ ਗੂਗਲ ਮੈਪ ਦੇ ਉੱਤੇ ਲਗਾ ਦੇਵਾਂਗੇ ਤਾਂ ਹੋ ਸਕਦਾ ਤੁਹਾਨੂੰ ਕਿਸੇ ਗਲਤ ਥਾਂ ਤੇ ਵੀ ਪਹੁੰਚਾ ਦੇਵੇ।
ਤੁਹਾਨੂੰ ਕਿਸੇ ਜਗ੍ਹਾ ਤੇ ਫਸਾ ਵੀ ਦੇਵੇ ਔਰ ਤੁਹਾਨੂੰ ਐਸੇ ਰਸਤੇ ਦੇ ਉੱਤੇ ਵੀ ਪਹੁੰਚਾ ਦੇਵੇ ਜਿੱਥੋਂ ਵਾਪਸ ਮੁੜਨ ਦਾ ਕੋਈ ਰਸਤਾ ਨਾ ਹੋਵੇ। ਔਰ ਇਹ ਨੌਜਵਾਨਾਂ ਦੀ ਤਾਂ ਜ਼ਿੰਦਗੀ ਹੀ ਲੈ ਗਿਆ ਗੂਗਲ ਮੈਪ, ਤੇ ਤੁਹਾਨੂੰ ਉਹਦੀਆਂ ਹੀ ਅਸੀਂ ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ। ਜ਼ਰਾ ਦੇਖ ਲਓ ਕਿਸ ਤਰੀਕੇ ਦੇ ਨਾਲ ਇਹ ਭਿਆਨਕ ਹਾਦਸਾ ਹੋਇਆ। ਔਰ ਪੂਰਾ ਮੈਂ ਤੁਹਾਨੂੰ ਇੱਕ ਵਾਰ ਪੂਰੀ ਡਿਟੇਲ ਵੀ ਦੱਸ ਦਿੰਦਾ ਹੋਇਆ ਕਿੱਥੇ ਹੈ ਤੇ ਕਿਵੇਂ ਇਹ ਹਾਦਸਾ ਹੋਇਆ। ਦਰਅਸਲ ਉੱਤਰ ਪ੍ਰਦੇਸ਼ ਦੇ ਬਰੇਲੀ ਦੇ ਫਰੀਦਪੁਰ ਥਾਣਾ ਖੇਤਰ 'ਚ ਸ਼ਨੀਵਾਰ ਦੇਰ ਰਾਤ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ 3 ਨੌਜਵਾਨਾਂ ਦੀ ਜਾਨ ਚਲੀ ਗਈ ਹੈ। ਜਾਣਕਾਰੀ ਮੁਤਾਬਕ ਗੂਗਲ ਮੈਪ ਰਾਹੀਂ ਰੂਟ ਸਰਚ ਕਰਦੇ ਹੋਏ ਕਾਰ ਅਧੂਰੇ ਪੁਲ ਤੋਂ ਹੇਠਾਂ ਡਿੱਗ ਜਾਂਦੀ ਹੈ ਤੇ ਨਿੱਚੋਂ ਵਹਿ ਰਹੀ ਹੁੰਦੀ ਹੈ ਰਾਮਗੰਗਾ ਨਦੀ। ਪਰ ਜਦੋਂ ਇਹ ਹਾਦਸਾ ਹੁੰਦਾ ਉਸ ਵੇਲੇ ਇਸ ਨਦੀ ਵਿੱਚ, ਇਸ ਦਰਿਆ ਦੇ ਵਿੱਚ ਪਾਣੀ ਬਿਲਕੁਲ ਨਹੀਂ ਹੁੰਦਾ ਜਾਂ ਕਹਿ ਲਓ ਕਿ ਨਾਮ ਮਾਤਰ ਹੀ ਹੁੰਦਾ। ਔਰ ਇਸ ਹਾਦਸੇ ਦੇ ਵਿੱਚ ਮੈਨਪੁਰੀ ਦੇ ਰਹਿਣ ਵਾਲੇ ਕੌਸ਼ਲ ਕੁਮਾਰ ਤੇ ਫਾਰੂਕਾਬਾਦ ਦੇ ਰਹਿਣ ਵਾਲੇ ਵਿਵੇਕ ਕੁਮਾਰ ਤੇ ਅਮਿਤ ਦੀ ਮੌਤ ਹੋ ਜਾਂਦੀ ਹੈ। ਘਟਨਾ ਉਸ ਵੇਲੇ ਵਾਪਰੀ ਜਦੋਂ ਕਾਰ ਵਿੱਚ ਸਵਾਰ ਇਹ ਲੋਕ ਗੂਗਲ ਮੈਪ ਦੀ ਮਦਦ ਨਾਲ ਦਾਤਾਗੰਜ ਵੱਲ ਜਾ ਰਹੇ ਸੀ। ਗੂਗਲ ਮੈਪ ਨੇ ਉਹਨਾਂ ਨੂੰ ਅਧੂਰੇ ਪੁਲ ਤੋਂ ਲੰਘਣ ਦਾ ਰਸਤਾ ਦਿਖਾ ਦਿੱਤਾ, ਜਿਸ ਦਾ ਉਹਨਾਂ ਨੇ ਅਣਜਾਣੇ ਵਿੱਚ ਪਾਲਣ ਕੀਤਾ। ਜਿਵੇਂ ਹੀ ਕਾਰ ਪੁਲ ਦੇ ਉੱਤੇ ਪਹੁੰਚੀ ਤਾਂ ਅਚਾਨਕ ਪੁਲ ਅੱਗਿਓਂ ਖਤਮ ਹੋ ਜਾਂਦਾ ਹੈ ਤੇ ਇੰਨੀ ਛੇਤੀ ਬ੍ਰੇਕ ਵੀ ਨਹੀਂ ਲੱਗ ਪਾਉਂਦੇ ਤੇ ਕਾਰ ਸਕਿੱਟ ਕਰਦੀ ਹੋਈ ਪੁਲ ਤੋਂ 25 ਫੁੱਟ ਡੂੰਘੀ ਨੀਚੇ ਨਦੀ ਵਿੱਚ ਜਾ ਡਿੱਗਦੀ ਹੈ ਔਰ ਨਦੀ ਵਿੱਚ ਪਾਣੀ ਨਹੀਂ ਹੁੰਦਾ। ਘਟਨਾ ਤੋਂ ਬਾਅਦ ਜਦੋਂ ਪਿੰਡ ਵਾਸੀ ਮੌਕੇ ਤੇ ਪਹੁੰਚਦੇ ਨੇ ਤੜਕਸਾਰ, ਤਾਂ ਉਹਨਾਂ ਨੇ ਦੇਖਿਆ ਕਿ ਕਾਰ ਪੂਰੀ ਤਰੀਕੇ ਦੇ ਨਾਲ ਨੁਕਸਾਨੀ ਹੁੰਦੀ ਹੈ ਔਰ ਚਾਰੇ ਪਾਸੇ ਖੂਨ ਹੀ ਖੂਨ ਬਿਖਰਿਆ ਹੁੰਦਾ ਹੈ। ਇਸ ਹਾਦਸੇ ਦੀ ਸੂਚਨਾ ਮਿਲਦੇ ਹੀ ਸਥਾਨਕ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਜੋ ਮ੍ਰਿਤਕ ਦੇਹਾਂ ਨੇ ਉਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਅੱਗੇ ਵਾਲੀ ਕਾਰਵਾਈ ਸ਼ੁਰੂ ਕਰ ਦਿੰਦੀ ਹੈ, ਜਾਂ ਕਹਿ ਦੋ ਕਿ ਉਹਨਾਂ ਨੂੰ ਹਸਪਤਾਲ ਦੇ ਵਿੱਚ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੂਗਲ ਮੈਪ ਦੀ ਗਲਤ ਦਿਸ਼ਾ ਨਿਰਦੇਸ਼ਾਂ ਦੇ ਕਾਰਨ ਇਹ ਹਾਦਸਾ ਹੋਇਆ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਇਹ ਗੂਗਲ ਮੈਪ ਦੇ ਨਾਲ ਇਹ ਐਕਸੀਡੈਂਟ ਹੋਇਆ ਕਿਵੇਂ। ਦਰਅਸਲ ਇਹ ਪੁਲ ਜੇ ਅਧੂਰਾ ਹੋਵੇ ਤਾਂ ਗੂਗਲ ਮੈਪ ਫਿਲਹਾਲ ਤਾਂ ਨਹੀਂ ਦਿਖਾਉਂਦਾ ਹੁੰਦਾ, ਲੇਕਿਨ ਇੱਕ ਸਮਾਂ ਐਸਾ ਸੀ 2-3 ਸਾਲ ਪਹਿਲਾਂ ਇਹ ਪੁਲ ਇੱਥੇ ਹੁੰਦਾ ਸੀ, ਪਰ ਬਾੜ ਆਈ ਸੀ 2 ਸਾਲ ਪਹਿਲਾਂ। ਉਸ ਬਾੜ ਦੇ ਵਿੱਚ ਇਹ ਜਿਹੜਾ ਰਾਮਗੰਗਾ ਨਦੀ ਦੇ ਉੱਤੇ ਬਣਿਆ ਹੋਇਆ ਪੁਲ ਹੈ ਉਹ ਵਹਿ ਗਿਆ ਸੀ, ਨੁਕਸਾਨਿਆ ਗਿਆ ਸੀ। ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਭਾਰਤ ਦਾ ਸਿਸਟਮ ਥੋੜਾ ਜਿਹਾ ਢਿੱਲਾ ਹੀ ਚੱਲਦਾ ਹੈ, ਤਾਂ ਟੈਂਡਰ ਨਿਕਲਣ ਨੂੰ, ਜਾਂਚ ਕਰਾਉਣ ਨੂੰ ਕਿੰਨਾ ਸਮਾਂ ਲੱਗੂਗਾ, ਕਿੰਨਾ ਪੈਸਾ ਲੱਗੂਗਾ, ਬੜਾ ਸਮਾਂ ਇਹਦੇ ਵਿੱਚ ਵਿਅਰਥ ਹੋ ਜਾਂਦਾ ਹੈ। ਪਰ ਗੂਗਲ ਮੈਪ ਅਪਡੇਟ ਨਹੀਂ ਹੋਇਆ। ਗੂਗਲ ਮੈਪ ਨੂੰ ਹੁਣ ਵੀ ਲੱਗਦਾ ਸੀ ਕਿ ਸ਼ਾਇਦ ਉਸ ਜਗ੍ਹਾ ਦੇ ਉੱਤੇ ਪੁਲ ਅੱਜ ਵੀ ਉਸੇ ਤਰੀਕੇ ਨਾਲ ਬਣਿਆ ਹੋਇਆ। ਇਸ ਕਰਕੇ ਜਦੋਂ ਇਹ ਨੌਜਵਾਨ ਸਰਚ ਕਰਦੇ ਨੇ ਆਪਣੀ ਲੋਕੇਸ਼ਨ ਤੋਂ ਲੈ ਕੇ ਕਿਸੇ ਡੈਸਟੀਨੇਸ਼ਨ ਤੱਕ ਦਾ ਰਸਤਾ, ਤਾਂ ਗੂਗਲ ਮੈਪ ਇਹਨਾਂ ਨੂੰ ਇਹ ਰਸਤਾ ਦਿਖਾ ਦਿੰਦਾ ਹੈ ਕਿ ਇੱਥੇ ਇਹ ਪੁਲ ਹੈ ਤੇ ਨੌਜਵਾਨ ਵੀ ਇਸ ਪੁਲ ਦੇ ਉੱਤੇ ਜਾ ਰਹੇ ਹੁੰਦੇ ਨੇ, ਪਰ ਬਾੜ ਕਰਕੇ ਪੁਲ ਨੁਕਸਾਨਿਆ ਗਿਆ ਸੀ। ਫਿਲਹਾਲ ਇਹ ਨਿਰਮਾਣ ਅਧੀਨ ਹੈ, ਦੁਬਾਰਾ ਇਸ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ, ਲੇਕਿਨ ਹਲੇ ਇਹ ਪੁਲ ਬਣਿਆ ਨਹੀਂ। ਪਰ ਵੱਡਾ ਸਵਾਲ ਇਹ ਵੀ ਹੈ, ਜੇਕਰ ਨਿਰਮਾਣ ਅਧੀਨ ਸੀਗਾ ਤਾਂ ਉੱਥੇ ਕੋਈ ਨੋਟਿਸ ਬੋਰਡ ਕਿਉਂ ਨਹੀਂ ਸੀ ਜਾਂ ਰਾਤ ਨੂੰ ਉਸ ਪੁਲ ਦਾ ਜਿਹੜਾ ਰਸਤਾ ਹੈ ਉਹ ਬੰਦ ਕਿਉਂ ਨਹੀਂ ਕੀਤਾ ਗਿਆ ਸੀ? ਸਵਾਲ ਵੀ ਕਈ ਖੜੇ ਹੁੰਦੇ ਨੇ।
ਪਰ ਵੱਡੀ ਗੱਲ ਇਹ ਹੈ ਕਿ ਜੋ ਜਾਨਾਂ ਹੁਣ ਚਲੀਆਂ ਗਈਆਂ ਨੇ, ਉਹ ਕਦੇ ਵਾਪਸ ਨਹੀਂ ਆ ਸਕਦੀਆਂ। ਪਰ ਸਿੱਖ ਲੈਣ ਦੀ ਇਹ ਜ਼ਰੂਰ ਇਸ ਵਕਤ ਸਭ ਸਾਰਿਆਂ ਨੂੰ, ਸਾਨੂੰ ਤੁਹਾਨੂੰ ਲੋੜ ਹੈਗੀ ਹੈ ਕਿ ਜੇਕਰ ਅਸੀਂ ਕਿਤੇ ਜਾ ਰਹੇ ਹਾਂ, ਇੱਕ ਤਾਂ ਸਾਨੂੰ ਆਪਣਾ ਦਿਮਾਗ ਵੀ ਇਸਤੇਮਾਲ ਕਰਨਾ ਚਾਹੀਦਾ ਹੈ ਕਿ ਇਹ ਰਸਤਾ ਜੇਕਰ ਅਣਜਾਣ ਵੈ ਤਾਂ ਅਸੀਂ ਲੋਕਾਂ ਤੋਂ ਪੁੱਛ ਲਈਏ ਕਿ ਅਸੀਂ ਜਿਸ ਰਸਤੇ ਤੇ ਜਾ ਰਹੇ ਹਾਂ, ਕਿ ਅਸੀਂ ਸਹੀ ਰਸਤੇ ਤੇ ਜਾ ਰਹੇ ਹਾਂ। ਤੇ ਜੇਕਰ ਨਹੀਂ, ਜੇਕਰ ਤੁਸੀਂ ਗੂਗਲ ਮੈਪ ਦਾ ਇਸਤੇਮਾਲ ਕਰ ਵੀ ਰਹੇ ਹੋ ਤਾਂ ਥੋੜਾ ਸੰਭਲ ਕੇ ਕਰਨਾ ਚਾਹੀਦਾ ਹੈ ਤਾਂ ਕਿ ਐਸੀਆਂ ਘਟਨਾਵਾਂ ਨਾ ਵਾਪਰ ਸਕਣ। ਫਿਲਹਾਲ ਉੱਤਰ ਪ੍ਰਦੇਸ਼ ਦੇ ਤੁਹਾਨੂੰ ਬਦਾਯੂ ਜ਼ਿਲ੍ਹੇ ਦੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ, ਬਰੇਲੀ ਬਦਾਯੂ ਜ਼ਿਲ੍ਹੇ ਦੀਆਂ ਇਹ ਤਸਵੀਰਾਂ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਹੋਇਆ। ਤਸਵੀਰਾਂ ਦੇਖ ਲਓ, ਬੜੀਆਂ ਹੀ ਇਹ ਭਿਆਨਕ ਤਸਵੀਰਾਂ ਨੇ ਜੋ ਇਸ ਵਕਤ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰੀਕੇ ਨਾਲ ਰਾਮਗੰਗਾ ਨਦੀ ਦੇ ਵਿੱਚ ਕਾਰ ਡਿੱਗ ਗਈ ਸੀ ਔਰ ਇਹ ਹਾਦਸੇ ਦੇ ਵਿੱਚ 3 ਲੋਕਾਂ ਦੀ ਮੌਤ ਹੋਈ ਹੈ। ਬਦਾਯੂ ਤੇ ਬਰੇਲੀ ਬਾਰਡਰ ਦੇ ਉੱਤੇ ਇਹ ਪੁਲ ਹੈ ਜਿਹੜਾ ਕਿ ਫਿਲਹਾਲ ਨਹੀਂ ਚੱਲ ਰਿਹਾ ਸੀ, ਪਰ ਗੂਗਲ ਮੈਪ ਨੇ ਦਿਖਾਇਆ ਕਿ ਇਹ ਚੱਲ ਰਿਹਾ ਹੈ। ਕਾਰ ਤੇਜ਼ ਰਫ਼ਤਾਰ ਨਾਲ ਜਾਂਦੀ ਹੈ ਔਰ ਹਾਦਸਾ ਹੋ ਜਾਂਦਾ ਹੈ। ਇਸ ਹਾਦਸੇ ਦੇ ਵਿੱਚ 3 ਲੋਕਾਂ ਦੀ ਜਾਨ ਚਲੀ ਜਾਂਦੀ ਹੈ।